ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਆ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਜੋ ਆਪਣਾ ਸਬਜੈਕਟ ਹੈ, ਆਪਾਂ ਗੱਲ ਕਰਨੀ ਹੈ ਜਿਹੜੇ ਧਾਰਮਿਕ ਬਿਰਤੀ ਦੇ ਲੋਕ ਆ, ਜਿਹੜੇ ਆਪਾਂ ਅੱਜ ਸਾਰੇ ਹੀ ਰੱਬ ਦੀ ਖੋਜ ਵਿੱਚ ਲੱਗੇ ਹੋਏ ਆ। ਹਰ ਇੱਕ ਦੇ ਮਨ ਦੀ ਇੱਕ ਤਾਂਘ ਆ ਕਿ ਮੈਂ ਰੱਬ ਨੂੰ ਮਿਲਾਂ ਜਾਂ ਵੀ ਰੱਬ ਮੈਨੂੰ ਮਿਲੇ, ਮੈਂ ਰੱਬ ਦੇ ਨਾਲ ਗੱਲਾਂ ਕਰਾਂ, ਮੈਂ ਰੱਬ ਨੂੰ ਆਪਣੇ ਦਿਲ ਦੀਆਂ ਗੱਲਾਂ ਦੱਸਾਂ ਤੇ ਰੱਬ ਨਾਲ ਮੈਂ ਬਹੁਤ ਸਾਰੇ ਆਪਣੇ ਦੁੱਖ ਸੁੱਖ ਫਰੋਲਾਂ। ਇਹ ਹਰ ਇੱਕ ਦੀ ਤਾਂਘ ਆ ਕਿ ਮੈਂ ਰੱਬ ਨਾਲ ਮਿਲਾਂ। ਤੇ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਵੀ ਰੱਬ ਰਹਿੰਦਾ ਕਿੱਥੇ ਹੈ, ਜਿਵੇਂ ਹੁਣ ਆਪਾਂ ਭਗਤ ਜੀ ਨੂੰ ਜਦੋਂ ਬਾਣੀ ਪੜ੍ਹਦੇ ਹਾਂ ਭਗਤ ਜੀ ਦੀ, ਤੇ ਭਗਤ ਜੀ ਨੇ ਕਿਹਾ ਕਿ ਬਾਣੀ ਦੇ ਵਿੱਚ ਵੀ ਜਦੋਂ ਮੈਂ ਮੁਸਲਮਾਨਾਂ ਨਾਲ ਗੱਲ ਕਰਦਾ ਤੇ ਮੁਸਲਮਾਨ ਕਹਿੰਦੇ ਆ, ਕਹਿੰਦੇ ਅੱਲਾ ਏਕ ਮਸੀਤ ਬਸਤ ਹੈ, ਅਵਰ ਮੁਲਕ ਕਿਸ ਕੇਰਾ। ਉਹਨਾਂ ਨੇ ਕਿਹਾ ਕਿ ਜਿਹੜਾ ਇੱਕ ਅੱਲਾ ਉਹ ਇੱਕ ਮਸੀਤ ਦੇ ਵਿੱਚ ਵਸਦਾ, ਵੀ ਉਹਦਾ ਇੱਕ ਜਗ੍ਹਾ ਤੇ ਵਾਸ ਹੈ, ਉਹ ਆਪਾਂ ਕਹਿ ਦਈਏ ਮੱਕੇ ਦੇ ਵਿੱਚ ਆ, ਵੀ ਉੱਥੇ ਉਹ ਰਹਿੰਦਾ ਤੇ ਉਹਦਾ ਉੱਥੇ ਵਾਸ ਆ। ਤੇ ਭਗਤ ਜੀ ਨੇ ਇਹਦੇ ਤੇ ਸਵਾਲ ਕੀਤਾ। ਭਗਤ ਜੀ ਕਹਿੰਦੇ ਜੇ ਉਹ ਇੱਕ ਜਗ੍ਹਾ ਤੇ ਵਸਦਾ ਹੈ, ਜਿਹਨੂੰ ਤੁਸੀਂ ਕਹਿੰਦੇ ਆ ਵੀ ਭਗਵਾਨ ਆ ਜਾਂ ਅੱਲਾ, ਵੀ ਉਹ ਇੱਕ ਜਗ੍ਹਾ ਤੇ ਵਸਦਾ, ਤੇ ਬਾਕੀ ਜਿਹੜਾ ਮੁਲਕ ਆ ਜਾਂ ਬਾਕੀ ਦੀ ਦੁਨੀਆ ਉਹ ਫਿਰ ਕਿਸ ਦੇ ਆਸਰੇ ਚੱਲਦੀ ਹੈ? ਤੇ ਜਦੋਂ ਭਗਤ ਜੀ ਨੇ ਫਿਰ ਹਿੰਦੂ ਵੀਰਾਂ ਨਾਲ ਗੱਲ ਕੀਤੀ, ਹਿੰਦੂ ਵੀਰ ਵੀ ਇਹੀ ਕਹਿੰਦੇ, ਕਹਿੰਦੇ ਹਿੰਦੂ ਮੂਰਤ ਨਾਮ ਨਿਵਾਸੀ, ਵੀ ਜਿਹੜਾ ਸਾਡਾ ਭਗਵਾਨ ਆ ਉਹ ਇੱਕ ਮੂਰਤ ਦੇ ਵਿੱਚ ਵਸਦਾ ਹੈ। ਤੇ ਜਦੋਂ ਦੋਨਾਂ ਦੀਆਂ ਗੱਲਾਂ ਸੁਣੀਆਂ ਭਗਤ ਜੀ ਨੇ, ਮੁਸਲਮਾਨ ਦੀ ਗੱਲ ਵੀ ਸੁਣੀ, ਹਿੰਦੂ ਵੀਰ ਦੀ ਵੀ ਗੱਲ ਸੁਣੀ, ਤੇ ਫਿਰ ਭਗਤ ਜੀ ਕਹਿੰਦੇ ਦੋਹੋਂ ਮੈਂ ਤਤ ਨਾ ਹੇਰਾ। ਭਗਤ ਜੀ ਕਹਿੰਦੇ ਵੀ ਮੈਨੂੰ ਤੁਹਾਡੀਆਂ ਦੋਨਾਂ ਦੀਆਂ ਗੱਲਾਂ ਦੇ ਵਿੱਚ ਕੋਈ ਸੱਚਾਈ ਦਿਖ ਨਹੀਂ ਰਹੀ, ਵੀ ਮੈਨੂੰ ਇਸ ਗੱਲ ਤੇ ਜਿਹੜੀ ਤੁਹਾਡੀ ਤੁਸੀਂ ਗੱਲ ਕਹੀ ਹੈ ਵੀ ਇੱਕ ਜਗ੍ਹਾ ਤੇ ਵਸਦਾ ਜਾਂ ਉਹ ਮੂਰਤ, ਇਹ ਗੱਲ ਮੈਨੂੰ ਤੁਹਾਡੀ ਹਾਜ਼ਮ ਨਹੀਂ ਆਈ। ਤੇ ਫਿਰ ਉਹਨਾਂ ਨੇ ਜੋ ਗੱਲਾਂ ਚੱਲ ਰਹੀਆਂ ਸੀ, ਇੱਕ ਹੋਰ ਵੀ ਗੱਲ ਕਹੀ, ਕਹਿੰਦੇ ਵੀ ਇੱਥੋਂ ਤੱਕ ਹੀ ਨਹੀਂ, ਸਾਡਾ ਜਿਹੜਾ ਭਗਵਾਨ ਆ ਉਹ ਦੱਖਣ ਦੇਸ਼ ਦੇ ਵਿੱਚ ਵਸਦਾ ਹੈ, ਹਿੰਦੂ ਵੀਰ ਕਹਿੰਦੇ। ਤੇ ਜਿਹੜੇ ਮੁਸਲਮਾਨ ਕਹਿੰਦੇ, ਉਹ ਕਹਿੰਦੇ ਸਾਡਾ ਜਿਹੜਾ ਅੱਲਾ ਉਹ ਪੱਛਮ ਦੇਸ਼ ਦੇ ਵਿੱਚ ਵਸਦਾ। ਤੇ ਜਦੋਂ ਫਿਰ ਇਹ ਸਾਰੀਆਂ ਗੱਲਾਂ ਹੋਈਆਂ ਤੇ ਭਗਤ ਜੀ ਨੇ ਕਿਹਾ, ਨਹੀਂ ਭਾਈ ਭਲਿਓ, ਨਾ ਉਹ ਪੱਛਮ ਦੇ ਵਿੱਚ ਵਸਦਾ ਏ, ਨਾ ਉਹ ਦੱਖਣ ਦੇ ਵਿੱਚ ਵਸਦਾ ਏ, ਨਾ ਉਹ ਕਿਸੇ ਇੱਕ ਜਗ੍ਹਾ ਤੇ ਵਸਦਾ ਏ, ਨਾ ਉਹ ਕਿਸੇ ਮੂਰਤ ਦੇ ਵਿੱਚ ਵਸਦਾ, ਉਹ ਸਰਬ ਵਿਆਪੀ ਹੈ। ਉਹ ਸਾਡੇ ਸਾਰਿਆਂ ਦੇ ਦਿਲਾਂ ਦੇ ਵਿੱਚ, ਸਾਡੇ ਹਿਰਦੇ ਦੇ ਵਿੱਚ, ਸਾਡੇ ਹਿਰਦਿਆਂ ਦੇ ਵਿੱਚ ਵਸਦਾ ਏ। ਜਿਹਨੂੰ ਭਗਤ ਜੀ ਨੇ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਸੰਬੋਧਨ ਕੀਤਾ, ਕਹਿੰਦੇ ਦਿਲ ਮੇ ਖੋਜ, ਦਿਲੇ ਦਿਲ ਖੋਜੋ, ਏਹੀ ਠੌਰ ਮਕਾਮਾ। ਹੇ ਭਾਈ ਭਲਿਆ, ਨਾ ਤੂੰ ਉਹਨੂੰ ਜੰਗਲ ਵਣਾਂ ਦੇ ਵਿੱਚ ਲੱਭਣ ਲਈ ਜਾ ਤੇ ਨਾ ਕਿਸੇ ਡੇਰਿਆਂ ਤੇ ਜਾ, ਨਾ ਹੋਰ ਜਿਹੜੀਆਂ ਦੁਕਾਨਾਂ ਖੁੱਲ੍ਹੀਆਂ ਪ੍ਰਮਾਤਮਾ ਨੂੰ ਪਾਉਣ ਦੀਆਂ, ਹੋਰ ਦੁਕਾਨਾਂ ਖੁੱਲ੍ਹੀਆਂ ਨਾ ਅੱਜ ਕੱਲ੍ਹ ਬਹੁਤ ਦੇਹਧਾਰੀ ਗੁਰੂ ਬਣੇ ਬੈਠੇ ਆਪਣੀਆਂ ਆਪਣੀਆਂ ਦੁਕਾਨਾਂ, ਤੂੰ ਉਹਨਾਂ ਕੋਲੇ ਜਾ ਕੇ ਕਿਸੇ ਦੇ ਗਿੱਟੇ ਗੋਡਿਆਂ ਦੇ ਉੱਤੇ ਨਾ ਬੈਠ ਜਾ ਕੇ ਆਪਣੇ ਪੈਸੇ ਦੀ ਬਰਬਾਦੀ ਨਾ ਕਰ, ਆਪਣੇ ਸਮੇਂ ਦੀ ਬਰਬਾਦੀ ਨਾ ਕਰ। ਤੂੰ ਆਪਣੇ ਦਿਲ ਨੂੰ ਖੋਜ, ਆਪਣੇ ਆਪ ਨੂੰ ਖੋਜ। ਗੁਰਬਾਣੀ ਬਹੁਤ ਜਗ੍ਹਾ ਤੇ ਇਸ ਤਰ੍ਹਾਂ ਸਾਨੂੰ ਸਮਝਾਉਂਦੀ ਹੈ, ਜਿਸ ਤਰ੍ਹਾਂ ਗੁਰੂ ਸਾਹਿਬ ਜੀ ਆਪਣੀ ਬਾਣੀ ਦੇ ਵਿੱਚ ਲਿਖਦੇ ਆ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਤੂੰ ਜੰਗਲਾਂ ਨੂੰ ਕਾਹਨੂੰ ਲੱਭਦਾ ਫਿਰਦਾ?
ਉਹ ਤਾਂ ਤੇਰੇ ਅੰਦਰ ਵਸਦਾ ਹੈ। ਗੁਰੂ ਨੇ ਇਸ ਸ਼ਬਦ ਦੇ ਵਿੱਚ ਬਹੁਤ ਸਾਰੇ ਐਗਜ਼ਾਮਪਲ, ਉਦਾਹਰਨਾਂ ਦੇ ਕੇ ਵੀ ਸਾਨੂੰ ਸਮਝਾਇਆ। ਪਾਤਸ਼ਾਹ ਜੀ ਕਹਿੰਦੇ, ਜੈਸੇ ਪੁਹਪ ਮਧ ਜਿਉ ਬਸਤ ਬਸਤ ਹੈ। ਜਿਵੇਂ ਫੁੱਲ ਦੀ ਸੁਗੰਧ ਫੁੱਲ ਦੇ ਵਿੱਚ ਵਸਦੀ ਹੈ ਨਾ, ਇਸੇ ਤਰ੍ਹਾਂ ਪ੍ਰਮਾਤਮਾ ਤੇਰੇ ਅੰਦਰ ਵਸਦਾ, ਬਸ ਤੂੰ ਆਪਣੇ ਆਪ ਨੂੰ ਖੋਜ ਲੈ। ਜਦੋਂ ਤੂੰ ਆਪਣੇ ਆਪ ਦੀ ਪੜਤਾਲ ਕਰੇਂਗਾ ਨਾ, ਆਪਣੇ ਆਪ ਨੂੰ ਖੋਜੇਂਗਾ ਨਾ, ਪਰਮਾਤਮਾ ਤੇਰੇ ਅੰਦਰ ਹੀ ਹੈ, ਤੈਨੂੰ ਬਾਹਰ ਲੱਭਣ ਦੀ ਜ਼ਰੂਰਤ ਨਹੀਂ ਹੈ। ਅੱਜ ਆਪਾਂ ਬਹੁਤ ਸਾਰਾ ਪੈਸੇ ਦੀ ਵੀ ਬਰਬਾਦੀ ਕਰਦੇ ਹਾਂ। ਕਈ ਵਾਰੀ ਆਪਾਂ ਕਿਸੇ ਬੰਦਿਆਂ ਦੇ ਨਾਲ ਜੁੜ ਜਾਂਦੇ, ਉਹ ਕਹਿੰਦਾ ਵੀ ਅਸੀਂ ਤੁਹਾਨੂੰ ਰੱਬ ਦੇ ਨਾਲ ਮਿਲਾ ਦਾਂਗੇ, ਤੇ ਬਾਅਦ 'ਚ ਜਦੋਂ ਪਤਾ ਲੱਗਦਾ ਉਹਦੇ ਕਰੈਕਟਰ ਪ੍ਰਤੀ ਜਾਂ ਉਹਦਾ ਪਤਾ ਲੱਗਦਾ ਵੀ ਇਹ ਬੰਦਾ ਕਿੰਨਾ ਨੀਵਾਂ ਡਿੱਗਿਆ। ਅੱਜ ਦੇਖਦੇ ਨਾ ਕਿੰਨੀਆਂ ਦੁਕਾਨਾਂ ਬਣੀਆਂ ਹੋਈਆਂ ਰੱਬ ਦੇ ਨਾਂ ਤੇ, ਕਿੰਨੀਆਂ ਦੁਕਾਨਾਂ ਚੱਲ ਰਹੀਆਂ ਪੰਜਾਬ ਦੀ ਧਰਤੀ ਤੇ, ਕਿੰਨੀਆਂ ਦੁਕਾਨਾਂ ਚੱਲ ਰਹੀਆਂ ਰੱਬ ਦੇ ਨਾਂ ਤੇ। ਉਹਨਾਂ ਦੇ ਜਾਂ ਤਾਂ ਵੋਟ ਬੈਂਕ ਦਾ ਰਾਜਨੀਤਿਕ ਤੌਰ ਤੇ ਚਲਾਈਆਂ ਹੋਈਆਂ, ਜਾਂ ਫਿਰ ਉਹਨਾਂ ਦਾ ਆਪਣਾ ਪੈਸਿਆਂ ਦਾ ਮਸਲਾ, ਉਹਨਾਂ ਦੀ ਆਪਣੀ ਐਸ਼ਪਰਸਤੀ ਆ, ਉਹ ਆਪਣੇ ਜੀਵਨ ਨੂੰ ਵਧੀਆ ਨਿਭਾ ਰਹੇ ਆ। ਨਾ ਤਾਂ ਸਾਨੂੰ ਸੱਚ ਦੱਸ ਹੀ ਰਹੇ ਆ ਤੇ ਨਾ ਹੀ ਅਸੀਂ ਸੱਚ ਨੂੰ ਖੋਜਣਾ ਚਾਹੁੰਦੇ ਆ, ਕਿਉਂਕਿ ਹਰ ਇੱਕ ਮਨੁੱਖ ਦੀ ਸੋਚ ਹੀ ਇਹ ਆ ਵੀ ਮੈਨੂੰ ਸੌਖਾ ਕੀਤਾ ਜਾਵੇ, ਕਿਉਂਕਿ ਜਿੱਥੇ ਅਸਲ ਆ ਨਾ, ਉੱਥੇ ਨਕਲ ਜ਼ਰੂਰ ਹੁੰਦੀ ਹੈ। ਜਦੋਂ ਆਪਾਂ ਨੂੰ ਪਤਾ ਵੀ ਨਕਲੀ ਚੀਜ਼ ਸਸਤੀ ਮਿਲਦੀ ਹੈ ਤੇ ਸਸਤੀ ਜਿਹੜੀ ਉਹ ਜ਼ਿਆਦਾ ਵਿਕਦੀ ਹੈ, ਇਹ ਵੀ ਆਪਾਂ ਨੂੰ ਪਤਾ ਹੀ ਹੈ, ਸਾਰੀਆਂ ਗੱਲਾਂ ਆਮ ਜਿਹੀ ਜ਼ਿੰਦਗੀ 'ਚ ਆਉਂਦੀਆਂ। ਤੇ ਉਹ ਜਿੰਨੀਆਂ ਵੀ ਦੁਕਾਨਾਂ ਖੁੱਲ੍ਹੀਆਂ ਨਾ ਗੁਰੂਆਂ ਦੇ ਨਾਂ ਤੇ, ਨਕਲ ਦੁਕਾਨਾਂ ਖੁੱਲ੍ਹੀਆਂ ਹੋਈਆਂ, ਇਹਨਾਂ ਨੇ ਪ੍ਰਮਾਤਮਾ ਦੇ ਨਾਮ ਨੂੰ ਸਸਤਾ ਕਰਕੇ ਵੇਚ ਰਹੇ ਆ। ਜਿਵੇਂ ਕਿ ਉਹ ਕਈ ਨੇ, ਉਹਨਾਂ ਦੀ ਕੋਈ ਰਹਿਤ ਮਰਯਾਦਾ ਨਹੀਂ ਰਹਿੰਦੀ ਆ, ਉਹਨਾਂ ਦੀ ਨਾ ਕੋਈ ਕੁਰਬਾਨੀ ਆ, ਨਾ ਕੋਈ ਇਹੋ ਜਿਹੀ ਗੱਲ ਆ। ਬਸ ਸਾਡੇ ਲੋਕਾਂ ਨੂੰ, ਸਾਡੇ ਲੋਕ ਭੋਲੇ ਭਾਲੇ ਆ, ਉਹਨਾਂ ਨੂੰ ਪਿੱਛੇ ਲਾਇਆ ਹੋਇਆ। ਤੇ ਮੈਂ ਤੁਹਾਡੇ ਨਾਲ ਇਹ ਵਿਚਾਰਾਂ ਤਾਂ ਸਾਂਝੀਆਂ ਕਰ ਰਿਹਾ ਸੀ ਵੀ ਤੁਸੀਂ ਆਪਣਾ ਪੈਸਾ ਨਾ ਬਰਬਾਦ ਕਰੋ, ਤੁਸੀਂ ਆਪਣਾ ਸਮਾਂ ਨਾ ਬਰਬਾਦ ਕਰੋ, ਤੁਸੀਂ ਇਸ ਜ਼ਿੰਦਗੀ ਨੂੰ ਬਰਬਾਦ ਨਾ ਕਰੋ। ਇਹ ਜ਼ਿੰਦਗੀ ਦਾ ਇੱਕੋ ਇੱਕ ਮਨੋਰਥ ਆ। ਜੇ ਸਾਨੂੰ ਇਹ ਮਨੁੱਖਾ ਜੀਵਨ ਮਿਲਿਆ ਤੇ ਸਾਨੂੰ ਡੇਲੀ ਵਾਹਿਗੁਰੂ ਬਾਣੀ ਦੇ ਵਿੱਚ ਆਪ ਹੋਕਾ ਦੇ ਕੇ ਸਮਝਾਉਂਦੇ ਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਤੇ ਤੂੰ ਰੱਬ ਨੂੰ ਮਿਲਣ ਦੇ ਵਾਸਤੇ ਇੱਥੇ ਆਇਆ ਤੇ ਰੱਬ ਨੂੰ ਕਿਸੇ ਦੁਕਾਨਾਂ ਤੇ ਜਾ ਕੇ ਨਾ ਖੋਜ, ਨਾ ਤੂੰ ਜੰਗਲਾਂ ਦੇ ਵਿੱਚ ਜਾ, ਰੱਬ ਤਾਂ ਭਾਈ ਤੇਰੇ ਅੰਦਰ ਵਸਦਾ, ਉਹਦੀ ਜੋਤ ਆ, ਉਹ ਹਰ ਇੱਕ ਦੇ ਅੰਦਰ ਵਸਦੀ ਆ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਉਹਨੂੰ ਨਾ ਤਾਂ ਕਿਸੇ ਰੰਗ ਰੂਪ ਨਾਲ ਕੋਈ ਵਖਰੇਵਾਂ, ਚਾਹੇ ਉਹ ਕੋਈ ਕਾਲਾ ਹੈ, ਚਾਹੇ ਕੋਈ ਗੋਰਾ ਹੈ, ਚਾਹੇ ਉਹ ਕੋਈ ਹਿੰਦੂ ਆ, ਚਾਹੇ ਉਹ ਕੋਈ ਮੁਸਲਮਾਨ ਆ, ਚਾਹੇ ਸਿੱਖ ਆ, ਚਾਹੇ ਈਸਾਈ ਆ, ਚਾਹੇ ਕੋਈ ਕੈਨੇਡੀਅਨ ਆ, ਚਾਹੇ ਕੋਈ ਇੰਡੀਅਨ ਆ, ਚਾਹੇ ਕੋਈ ਅਮਰੀਕਨ ਆ, ਉਹਨੂੰ ਕਿਸੇ ਸਟੇਟ ਨਾਲ ਕੋਈ ਸੰਬੰਧ ਨਹੀਂ ਹੈ, ਕਿਸੇ ਰੰਗ ਰੂਪ ਨਾਲ ਕੋਈ ਸੰਬੰਧ ਨਹੀਂ ਹੈ, ਕਿਸੇ ਧਰਮ ਨਾਲ ਕੋਈ ਸੰਬੰਧ ਨਹੀਂ ਹੈ। ਉਹ ਸਾਰਿਆਂ ਦੇ ਸਾਡੇ ਦਿਲਾਂ ਦੇ ਵਿੱਚ ਵਸਦਾ ਹੈ। ਤੇ ਮੈਂ ਉਮੀਦ ਕਰਦਾ ਕਿ ਤੁਹਾਨੂੰ ਮੇਰੇ ਇਹ ਵਿਚਾਰ ਸਾਰਿਆਂ ਨੂੰ ਪਸੰਦ ਆਉਣਗੇ। ਤੁਹਾਨੂੰ ਮੇਰੇ ਵਿਚਾਰ ਵਧੀਆ ਲੱਗਣ, ਤੁਸੀਂ ਮੇਰੇ ਚੈਨਲ ਨੂੰ subscribe, ਲਾਈਕ, ਕਮੈਂਟ ਜ਼ਰੂਰ ਕਰਨਾ, ਤਾਂ ਕਿ ਜਦੋਂ ਤੁਸੀਂ ਲਾਈਕ ਕਮੈਂਟ ਕਰਦੇ ਆ ਤਾਂ ਮੇਰਾ ਹੋਰ ਵੀ ਹੌਸਲਾ ਵੱਧਦਾ ਤੇ ਮੈਂ ਹੋਰ ਤੁਹਾਨੂੰ।